ਦੋਸਤੋ, ਅਸੀਂ ਸਾਨਗੜ੍ਹ ਜਿਹੜਾ ਵਾਟਰਫਾਲ ਹੈ ਸਾਂਗੜ, ਤਾਂ ਇੱਥੇ ਗੱਡੀ ਪਾਰਕ ਹੋ ਗਈ। ਇਸ ਤੋਂ ਅੱਗੇ ਹੈ ਜਿਹੜਾ ਪੈਦਲ ਰਸਤਾ ਸ਼ੁਰੂ ਹੋ ਜਾਊਗਾ ਤੇ ਇਹਨਾਂ ਨੂੰ ਦਸ ਕੁ ਮਿੰਟ ਲੱਗਦੇ ਆ ਤੇ ਆਪਾਂ ਨੂੰ ਵੀਹ ਕੁ ਮਿੰਟ ਲੱਗ ਜਾਣਗੇ। ਬੜੀ ਸੋਹਣੀ ਲੋਕੇਸ਼ਨ ਹੈ, ਪੂਰਾ ਹਰਿਆਵਲ ਹੈਗੀ, ਪੂਰਾ ਗ੍ਰੀਨਰੀ ਵਾਲਾ ਇਲਾਕਾ ਹੈ। ਤੇ ਜਿਹੜੇ ਰਸਤੇ ਅਸੀਂ ਆਏ ਸੀ ਉਹ ਵੀ ਕੱਚਾ ਰਸਤਾ ਸੀ। ਆਹ ਦੇਖੋ, ਇਹ ਆਹ ਵਾਲਾ ਕੱਚਾ ਰਸਤਾ ਸੀਗਾ ਪੱਥਰਾਂ ਵਾਲਾ। ਬੜਾ ਵਧੀਆ ਸਫ਼ਰ ਆ। ਹੁਣ ਇੱਥੇ ਇੱਕ ਛੋਟੀ ਜੀ ਟੀ ਸਟਾਲ ਹੈ ਤੇ ਇਹ ਪਿਆਰੀ ਬੱਚੀ। ਹੈਲੋ ਬੇਟਾ, शर्मा गए। हेलो, कैसे हो? ठीक हो? स्कूल जाते हो? कौन सी कक्षा में? फोर्थ में। वाह, कितनी प्यारी बच्ची है। ਤਾਂ ਇੱਥੋਂ ਚਾਹ ਹੈ, ਚਾਹ ਦੇ ਨਾਲ ਮੋਮੋਜ਼, ਮੈਗੀ, ਸਿੱਡੂ ਜਿਹੜਾ ਇਹਨਾਂ ਦਾ ਲੋਕਲ।